ਜਗਬਾਣੀ ਟੀਵੀ ਦੀ ਖਾਸ ਪੇਸ਼ਕਸ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਰਮੇਸ਼ ਆਂਟਾ। ਪੰਜਾਬ ਦੇ ਵਿੱਚ ਹੁਣ ਸਮਾਰਟ ਮੀਟਰ ਲੱਗਣੇ ਸ਼ੁਰੂ ਹੋ ਗਏ ਨੇ। ਇਹ ਸਮਾਰਟ ਮੀਟਰ ਲੱਗਣ ਤੋਂ ਬਾਅਦ ਪੰਜਾਬ ਦੇ ਵਿੱਚ ਹੋ ਰਹੀ 30% ਤੋਂ ਵੀ ਵੱਧ ਬਿਜਲੀ ਚੋਰੀ ਹੁਣ ਨਹੀਂ ਕੀਤੀ ਜਾ ਸਕੇਗੀ, ਕਿਉਂਕਿ ਜੇਕਰ ਤੁਸੀਂ ਮੀਟਰ ਛੇੜਛਾੜ ਕਰੋਗੇ ਤੇ ਕੰਟਰੋਲ ਰੂਮ 'ਚ ਅਲਰਟ ਹੋ ਜਾਏਗਾ ਤੇ ਤੁਸੀਂ ਫੜੇ ਜਾਓਗੇ। ਇਹ ਸਮਾਰਟ ਮੀਟਰ 7000 ਰੁਪਏ ਦਾ ਹੋਏਗਾ, ਜਿਸ ਦੀ ਕੀਮਤ ਤੁਹਾਨੂੰ ਹੀ ਦੇਣੀ ਹੋਏਗੀ। 5 ਸਾਲ ਦੀ ਇਹਦੀ ਗਾਰੰਟੀ ਹੋਏਗੀ। ਜੇਕਰ ਖਰਾਬ ਹੁੰਦਾ ਜਾਂ ਬਿਜਲੀ ਬੰਦ ਹੁੰਦੀ ਹੈ ਤਾਂ ਸਰਕਾਰੀ ਟੀਮ ਤੁਹਾਡੇ ਘਰ ਆ ਕੇ ਤੁਹਾਡੀ ਬਿਜਲੀ ਠੀਕ ਕਰੇਗੀ। ਐਵਰੇਜ ਬਿੱਲ ਵੀ ਹੁਣ ਨਹੀਂ ਆਣਗੇ, ਜਿਸ ਦਾ ਫਾਇਦਾ ਗ੍ਰਾਹਕਾਂ ਨੂੰ ਹੀ ਹੋਏਗਾ। ਸਭ ਤੋਂ ਪਹਿਲਾਂ ਪਟਿਆਲੇ ਤੇ ਮੋਹਾਲੀ ਦੇ ਵਿੱਚ ਇਹ ਸਮਾਰਟ ਮੀਟਰ ਲਾਏ ਜਾਣਗੇ। ਹੋਰ ਕੀ ਕੀ ਹੋਏਗਾ ਸਮਾਰਟ ਮੀਟਰ 'ਚ, ਆਓ ਦੇਖਦੇ ਹਾਂ ਰਿਪੋਰਟ 'ਚ। ਪੰਜਾਬ ਦੇ ਵਿੱਚ ਸਮਾਰਟ ਮੀਟਰ ਲਾਉਣ ਦਾ ਕੰਮ ਹੋਇਆ ਸ਼ੁਰੂ। ਪਟਿਆਲੇ ਤੇ ਮੋਹਾਲੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਵੀਡੀਓ ਕਾਲ ਰਾਹੀਂ ਕੀਤਾ ਉਦਘਾਟਨ। 4 ਲੱਖ ਤੋਂ ਵੀ ਵੱਧ ਮੀਟਰ ਲੱਗਣਗੇ ਪਟਿਆਲੇ 'ਚ। ਰੁਕੇਗੀ ਹੁਣ ਬਿਜਲੀ ਦੀ ਚੋਰੀ, ਜਿਹੜੀ ਕਿ 30% ਤੋਂ ਵੀ ਵੱਧ ਹੁੰਦੀ ਸੀ। ਮੀਟਰ 'ਚ ਲੱਗਿਆ ਹੋਏਗਾ ਸਿਮ ਕਾਰਡ। ਪ੍ਰੀਪੇਡ ਜਾਂ ਪੋਸਟਪੇਡ ਯੋਜਨਾ ਤਹਿਤ ਰੀਚਾਰਜ ਦੀ ਹੋਏਗੀ ਸੁਵਿਧਾ। 5 ਸਾਲਾਂ ਤੱਕ ਰਿਪੇਅਰ ਵੀ ਫ੍ਰੀ ਤੇ ਬਿਜਲੀ ਬੰਦ ਹੋਣ ਤੇ ਘਰ ਆਏਗੀ ਠੀਕ ਕਰਨ ਲਈ ਟੀਮ। ਪਾਵਰਕਾਮ ਨੇ ਪੰਜਾਬ ਦੇ ਵਿੱਚ ਬਿਜਲੀ ਚੋਰੀ ਤੇ ਲਗਾਮ ਲਗਾਉਣ ਦੀ ਸ਼ੁਰੂਆਤ ਕਰ ਦਿੱਤੀ ਹੈ। ਪੂਰੇ ਪੰਜਾਬ ਦੇ ਵਿੱਚ ਸਮਾਰਟ ਮੀਟਰ ਲਾਉਣ ਦੀ ਯੋਜਨਾ ਨੂੰ ਮੋਹਾਲੀ ਤੇ ਪਟਿਆਲਾ ਤੋਂ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਦਾ ਉਦਘਾਟਨ ਵੀਡੀਓ ਕਾਲ ਰਾਹੀਂ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਹੈ। ਜੇਕਰ ਪਟਿਆਲੇ ਦੀ ਗੱਲ ਕਰੀਏ ਤਾਂ ਉੱਥੇ 4 ਲੱਖ ਤੋਂ ਵੀ ਵੱਧ ਸਮਾਰਟ ਮੀਟਰ ਲਾਏ ਜਾਣੇ ਨੇ, ਜਦਕਿ ਮੋਹਾਲੀ ਦੇ ਵਿੱਚ ਵੀ 2 ਲੱਖ ਤੋਂ ਵੱਧ ਸਮਾਰਟ ਮੀਟਰ ਲਗਾਏ ਜਾਣਗੇ। ਇਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਸਮਾਰਟ ਮੀਟਰ ਲਾਉਣ ਦਾ ਕੰਮ ਸ਼ੁਰੂ ਹੋ ਜਾਏਗਾ। ਜੇਕਰ ਗੱਲ ਕਰੀਏ ਬਿਜਲੀ ਚੋਰੀ ਦੀ ਤੇ ਪੰਜਾਬ ਦੇ ਵਿੱਚ ਸਰਕਾਰੀ ਅੰਕੜਿਆਂ ਮੁਤਾਬਿਕ 30% ਬਿਜਲੀ ਚੋਰੀ ਹੁੰਦੀ ਹੈ, ਜਿਹੜੀ ਕਿ ਹੁਣ ਸਮਾਰਟ ਮੀਟਰ ਲਾਉਣ ਤੋਂ ਬਾਅਦ ਨਹੀਂ ਹੋਏਗੀ, ਕਿਉਂਕਿ ਇਹ ਮੀਟਰ ਦਾ ਕੰਟਰੋਲ ਕੰਟਰੋਲ ਰੂਮ ਦੇ ਵਿੱਚ ਹੋਏਗਾ। ਗ੍ਰਾਹਕ ਆਪਣੇ ਆਪ ਬਿਜਲੀ ਦੀ ਚੋਰੀ ਨਹੀਂ ਕਰ ਸਕੇਗਾ, ਨਾ ਹੀ ਬਿਜਲੀ ਬਿੱਲਾਂ ਦੇ ਵਿੱਚ ਹੁਣ ਹੇਰਾਫੇਰੀ ਹੋਏਗੀ, ਕਿਉਂਕਿ ਜੇਕਰ ਕੋਈ ਮੀਟਰ ਨਾਲ ਛੇੜਛਾੜ ਕਰੇਗਾ ਤਾਂ ਉਸ ਦਾ ਰਿਕਾਰਡ ਕੰਟਰੋਲ ਰੂਮ 'ਤੇ ਬੈਠੇ ਵਿਅਕਤੀ ਕੋਲ ਪੁੱਜ ਜਾਏਗਾ। ਇਸ ਮੀਟਰ ਦੀ ਕੀਮਤ ਬਹਰਹਾਲ 7000 ਰੁਪਏ ਰੱਖੀ ਗਈ ਹੈ, ਜਿਹੜੇ ਕਿ ਗ੍ਰਾਹਕ ਨੂੰ ਉਸ ਦੇ ਬਿੱਲ ਦੇ ਰਾਹੀਂ ਦੇਣਾ ਹੋਏਗਾ। 5 ਸਾਲ ਤੱਕ ਇਹਨਾਂ ਮੀਟਰਾਂ ਦੀ ਰਿਪੇਅਰ ਵੀ ਕੰਪਨੀ ਵੱਲੋਂ ਫ੍ਰੀ ਕੀਤੀ ਜਾਏਗੀ। ਜੇਕਰ ਤੁਹਾਡੇ ਮੀਟਰ ਦੇ ਵਿੱਚ ਜਾਂ ਤੁਹਾਡੇ ਘਰ ਦੇ ਵਿੱਚ ਬਿਜਲੀ 'ਚ ਖਰਾਬੀ ਆਂਦੀ ਹੈ ਤਾਂ ਕੰਪਨੀ ਦਾ ਬੰਦਾ ਤੁਹਾਡੇ ਘਰ ਆ ਕੇ ਤੁਹਾਡੀ ਬਿਜਲੀ ਠੀਕ ਕਰੇਗਾ। ਇਸ ਮੀਟਰ ਦੇ ਵਿੱਚ ਇੱਕ ਸਿਮ ਕਾਰਡ ਲੱਗਿਆ ਹੋਏਗਾ, ਜਿਸ ਦੇ ਰਾਹੀਂ ਗ੍ਰਾਹਕ ਪ੍ਰੀਪੇਡ ਅਤੇ ਪੋਸਟਪੇਡ ਦੇ ਯੋਜਨਾ ਦੇ ਤਹਿਤ ਬਿਜਲੀ ਇਸਤੇਮਾਲ ਕਰ ਸਕੇਗਾ। ਸਰਕਾਰੀ ਪ੍ਰਵਕਤਾ ਨੇ ਦੱਸਿਆ ਕਿ ਹੁਣ ਐਵਰੇਜ ਬਿੱਲ ਵੀ ਨਹੀਂ ਆਣਗੇ, ਜਿਸ ਦੇ ਰਾਹੀਂ ਲੋਕਾਂ ਨੂੰ ਬੜਾ ਨੁਕਸਾਨ ਝੇਲਣਾ ਪੈਂਦਾ ਸੀ ਤੇ ਡਿਪਾਰਟਮੈਂਟ ਨੂੰ ਵੀ ਨੁਕਸਾਨ ਹੁੰਦਾ ਸੀ। ਹੁਣ ਓਨਾ ਹੀ ਬਿੱਲ ਆਏਗਾ ਜਿੰਨੀ ਬਿਜਲੀ ਇਸਤੇਮਾਲ ਹੋਏਗੀ।
ਜੇਕਰ ਤੁਸੀਂ ਟਾਈਮ ਰਹਿੰਦਿਆਂ ਬਿੱਲ ਜਮ੍ਹਾਂ ਨਹੀਂ ਕਰਾਓਗੇ ਤਾਂ ਤੁਹਾਡੀ ਬਿਜਲੀ ਆਟੋਮੈਟਿਕ ਬੰਦ ਹੋ ਜਾਏਗੀ, ਜਿਸ ਤੋਂ ਬਾਅਦ ਤੁਹਾਨੂੰ ਰੀਚਾਰਜ ਕਰਾਉਣਾ ਪਏਗਾ ਤਾਂ ਤੁਹਾਡੀ ਬਿਜਲੀ ਚਾਲੂ ਹੋਏਗੀ। ਇਸ ਦੇ ਨਾਲ ਬਿਜਲੀ ਦਾ ਫਾਲਤੂ ਇਸਤੇਮਾਲ ਵੀ ਨਹੀਂ ਹੋਏਗਾ। ਸਮਾਰਟ ਮੀਟਰ ਲਾਉਣ ਦਾ ਕੰਮ ਸ਼ੁਰੂ ਤਾਂ ਹੋ ਗਿਆ, ਲੇਕਿਨ ਹੁਣ ਦੇਖਣਾ ਇਹ ਹੋਏਗਾ ਕਿ ਇਸ ਸਮਾਰਟ ਮੀਟਰਾਂ ਦੀ ਦੇਖਭਾਲ ਕਿਵੇਂ ਹੁੰਦੀ ਹੈ। ਹਾਲਾਂਕਿ ਪ੍ਰਾਈਵੇਟ ਕੰਪਨੀ ਇਸ ਦਾ ਸੰਚਾਲਨ ਕਰੇਗੀ, ਲੇਕਿਨ ਬਾਵਜੂਦ ਇਸ ਦੇ ਬਿਜਲੀ ਚੋਰੀ ਦੇ ਕੋਈ ਨਾ ਕੋਈ ਜੁਗਾੜ ਨਿਕਲ ਹੀ ਆਉਣਗੇ। ਖਾਸ ਪੇਸ਼ਕਸ਼ ਬਸ ਇੰਨਾ ਹੀ। ਦੇਸ਼ ਵਿਦੇਸ਼ ਅਤੇ ਹੋਰ ਜਾਣਕਾਰੀਆਂ ਲਈ ਤੁਸੀਂ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ।